ਜਾਪਾਨ ਦੇ ਵਿੱਚ ਜਿਹੜੇ ਜਾਪਾਨ ਦੇ ਨਵੇਂ ਪ੍ਰਾਈਮ ਮਿਨਿਸਟਰ ਆ, ਅ, ਉਹ ਉਹਨਾਂ ਦੀ ਗੱਲਬਾਤ ਇਸ ਟਾਈਮ, ਜਿਸ ਟਾਈਮ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹੈਗੇ ਆ, ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਨਾਲ ਹੋ ਹੋ ਰਹੀ ਹੈਗੀ ਆ। ਅ, ਤੇ ਕਹਿੰਦੇ ਵੀ ਕਾਫੀ ਜ਼ਿਆਦਾ ਜਿਹੜੀਆਂ ਡੀਲਸ ਆ ਉਹ ਬਣ ਰਹੀਆਂ ਹੈਗੀਆਂ ਯੂ ਐਸ ਏ ਦੇ ਨਾਲ। ਜਾਪਾਨ ਦੇ ਰਾਜੇ ਹੈਗੇ ਆ, ਉਹ ਵੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੂੰ ਮਿਲੇ ਹੈਗੇ ਆ। ਅੱਜ ਕੱਲ ਪ੍ਰੈਜ਼ੀਡੈਂਟ ਟਰੰਪ Asia ਦਾ ਜਿਹੜਾ ਟੂਰ ਲਾਣ ਗਏ ਹੋਏ ਆ, ਹਾਲਾਂਕਿ ਅਮਰੀਕਾ ਦੇ ਵਿੱਚ ਜਿਹੜੀ ਗਵਰਨਮੈਂਟ ਆ ਉਹ ਪੂਰੀ ਸ਼ਟਡਾਊਨ ਆ। ਅ, ਟਰੰਪ ਹੋਣੀ ਜਾਪਾਨ ਦੇ ਜਿਹੜੇ ਐਮਪਰਰ ਹੈਗੇ ਆ, ਅ, ਉਹ ਉਹਨਾਂ ਨੂੰ ਮਿਲੇ ਅ, ਤੇ first female prime minister Sanae Takaichi, ਉਹਨਾਂ ਨੂੰ ਵੀ ਜਿਹੜਾ ਮਿਲੇ ਹੈਗੇ ਆ। ਅ, ਇਹ ਉੱਥੇ ਹੀ ਉਹਨਾਂ ਨੇ ਅਨਾਉਂਸ ਕੀਤਾ ਆ ਵੀ ਯੂ ਐਸ ਤੇ ਚਾਈਨਾ ਦੀ ਜਿਹੜੀ ਨੈਗੋਸ਼ੀਏਸ਼ਨ ਆ, ਅ, ਉਹਦੇ ਚ ਮੇਜਰ ਪ੍ਰੋਗਰੈਸ ਹੋ ਰਹੀ ਹੈਗੀ ਆ ਤੇ ਕਹਿੰਦੇ ਵੀ ਪੋਟੈਂਸ਼ੀਅਲ ਟ੍ਰੇਡ ਡੀਲ ਜਿਹੜੀ ਹੋ ਸਕਦੀ ਆ, ਕਿਉਂਕਿ ਦੋਨਾਂ ਮੁਲਕਾਂ ਦੇ ਵਿੱਚ ਇਸ ਵੇਲੇ ਟੈਨਸ਼ਨ ਬਹੁਤ ਜ਼ਿਆਦਾ ਜਿਹੜੀ ਚੱਲ ਰਹੀ ਹੈਗੀ ਆ। ਅ, ਟਰੰਪ ਹੁਣੀ ਅ, ਚਾਈਨਾ ਦੇ ਲੀਡਰ ਸ਼ੀ ਜਿਨਪਿੰਗ ਨੂੰ ਕਹਿੰਦੇ ਪਈ ਇਸ ਹਫਤੇ ਦੇ ਅਖੀਰ ਤੱਕ ਮਿਲ ਸਕਦੇ ਹੈਗੇ ਆ। ਅ, ਕਹਿੰਦੇ ਪਈ ਉਹ ਈਵਨ ਟਰੰਪ ਉਹਨਾਂ ਨੇ ਤੇ ਇਹ ਵੀ ਕਹਿਤਾ ਵੀ ਮੈਂ ਨਾਰਥ ਕੋਰੀਆ ਦੇ ਲੀਡਰ ਕਿਮ ਜੋਂਗ ਉਨ ਨੂੰ ਵੀ ਮਿਲਣ ਲਈ ਰੈਡੀ ਹੈਗਾ ਆ। ਅ, ਤੇ ਇਹਦੇ ਬਾਰੇ ਹਜੇ ਸਕੇਜੂਲ ਨਹੀਂ ਪਤਾ, ਪਰ ਇਹ ਉਹਨੀ ਸਟੇਟਮੈਂਟ ਜਾਰੀ ਕਰ ਦਿੱਤੀ ਹੈਗੀ ਹੈ।
ਜੀ ਬਿਲਕੁਲ, ਟਰੰਪ ਹੁਣਾਂ ਨੇ ਪ੍ਰੈਡਿਕਟ ਕੀਤਾ ਵੀ ਚਾਈਨਾ ਦੇ ਨਾਲ ਸਾਡੀ ਜਿਹੜੀ ਟ੍ਰੇਡ ਡੀਲ ਆਉਂਦੇ ਦਿਨਾਂ ਦੇ ਵਿੱਚ ਅ, ਜਿਹੜੀ ਉਹ ਪੂਰੀ ਹੋ ਜਾਊਗੀ। ਸੋ ਟਰੰਪ ਹੁਣਾਂ ਅ, ਦੀ ਜਿਹੜੀ ਮੁਲਾਕਾਤ ਆ ਸ਼ੀ ਜਿਨਪਿੰਗ ਦੇ ਨਾਲ ਜਲਦ ਜਿਹੜੀ ਉਹ ਅ, ਹੋ ਸਕਦੀ ਹੈਗੀ ਆ। ਇਸੇ ਹੀ ਸੰਦਰਭ ਦੇ ਵਿੱਚ ਅ, ਜਿਹੜੀ ਟ੍ਰੇਡ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਆ, ਉਹ ਉਹ ਉਸ ਦੇ ਵਿੱਚ ਟਰੰਪ ਹੁਣਾਂ ਦਾ ਜਿਹੜਾ Asia ਦਾ ਅ, ਜਿਹੜਾ ਟੂਰ ਆ, ਉਹ ਵੀਕਐਂਡ ਦੇ ਉੱਤੇ ਸ਼ੁਰੂ ਹੋਇਆ ਸੀ। ਬਿਜ਼ਨਸ ਟਾਈਜ਼ ਦੇ ਉੱਤੇ ਜ਼ਿਆਦਾ ਇਸ ਦੇ ਵਿੱਚ ਫੋਕਸ ਉਹ ਸੀਗੇ ਤੇ ਜਦ ਅ, ਜਾਪਾਨ ਦੀ ਰਾਜਧਾਨੀ ਟੋਕੀਓ ਵੱਲ ਨੂੰ ਜਦੋਂ ਜਾ ਰਹੇ ਸੀਗੇ ਤੇ ਜਰਨਲਿਸਟ ਨਾਲ ਗੱਲ ਕਰਦੇ ਹੋਏ ਉਹਨਾਂ ਨੇ ਅ, ਜਿਹੜਾ ਇਹ ਅ, ਅ, ਜਿਹੜਾ ਉਹ ਕੀਤਾ, ਉਹਨਾਂ ਨੇ ਇਹ ਅ, ਜਿਹੜਾ ਕਿਹਾ, ਪ੍ਰੈਡਿਕਟ ਕੀਤਾ ਵੀ ਯੂ ਐਸ ਤੇ ਚਾਈਨਾ ਦਾ ਜਿਹੜਾ ਟ੍ਰੇਡ ਐਗਰੀਮੈਂਟ ਆ ਅ, ਉਹ ਖ- ਅ, ਠੀਕ ਹੋ ਜਾਊਗਾ, ਉਹ ਪੂਰਾ ਹੋ ਜਾਊਗਾ ਜਦੋਂ ਤੱਕ ਉਹ ਵਾਸ਼ਿੰਗਟਨ ਨੂੰ ਵਾਪਸ ਉਹਨਾਂ ਨੇ ਅ, ਪਰਤਣਾ ਜਿਹੜਾ ਉਹ ਹੈਗਾ ਆ। ਸੋ ਇਹ ਟੋਕੀਓ ਨੂੰ ਜਾਂਦੀ ਫਲਾਈਟ ਦੇ ਵਿੱਚ ਇਹ ਗੱਲਬਾਤ ਏਅਰ ਫੋਰਸ ਵਨ ਦੇ ਉੱਤੇ ਕਰ ਰਹੇ ਸੀਗੇ। ਇਹਨਾਂ ਦੇ ਨਾਲ secretary of state Marco Rubio, treasury ਸਕੱਤਰ stock Scott Bessent, U S trade representative Jamieson Greer, ਇਹ ਸਾਰੇ ਜਾਣੇ ਜਿਹੜੇ ਉਹ ਅ, ਮੌਜੂਦ ਸੀਗੇ। ਉਹਨਾਂ ਨੇ ਜਿਹੜੀ ਯੂਐਸ ਤੇ ਜਾਪਾਨ ਦੇ ਦਰਮਿਆਨ ਬਹੁਤ ਹੀ ਵਧੀਆ ਗ੍ਰੇਟ ਫਰੈਂਡਸ਼ਿਪ ਆ, ਉਸ ਦੀ ਗੱਲ ਜਿਹੜੀ ਉਹ ਕੀਤੀ ਸੀ। ਦੇਖ ਲਓ ਹਰਜੋਤ ਸਿੰਘ ਜੀ, ਸਮਾਂ ਕਿੱਦਾਂ ਬਦਲਦਾ ਆ। ਜਾਪਾਨ ਉਹੀ ਮੁਲਕ ਆ ਜਿਸ ਦੇ ਉਲਟ ਵੀ ਲੜੇ ਸੀ, ਪਰਲ ਹਾਰਬਰ ਦੇ ਵਿੱਚ ਹਮਲਾ ਕਰਨ ਵਾਲਾ ਇਹੀ ਉਸ ਟਾਈਮ ਦੇ ਉੱਤੇ ਮੁਲਕ ਸੀਗਾ ਤੇ ਅੱਜ ਜਾਪਾਨ ਜਿਹੜਾ ਆ ਉਹ ਅ, ਅਮਰੀਕਾ ਦੇ ਉੱਤੇ ਕਾਫੀ ਜ਼ਿਆਦਾ ਡਿਪੈਂਡੈਂਟ ਵੀ ਨਾਲ ਦੇ ਨਾਲ ਹੈਗਾ। ਇੱਕ ਥਾਂ ਦੇ ਉੱਤੇ ਜਿੱਥੇ ਅ, ਰਾਸ਼ਟਰਪਤੀ ਟਰੰਪ ਹੁਣਾਂ ਦਾ ਸਵਾਗਤ ਕਰਨ ਦੇ ਲਈ ਅ, ਲੋਕ ਉੱਥੇ ਆਏ ਸੀਗੇ ਤੇ ਰਾਸ਼ਟਰਪਤੀ ਟਰੰਪ ਹੁਣਾਂ ਨੇ ਡਾਂਸ ਵੀ ਜਿਹੜਾ ਉੱਥੇ ਨਾਲ ਦੇ ਨਾਲ ਅ, ਕਰ ਦਿੱਤਾ। ਸੋ ਪ੍ਰੈਜ਼ੀਡੈਂਟ ਟਰੰਪ ਨੂੰ ਅ, ਜੀ ਆਇਆਂ ਨੂੰ ਜਿਹੜੇ ਜਾਪਾਨ ਦੇ ਐਮਪਰਰ ਆ ਨਾਰੂਹਿਤੋ, ਅ, ਉਹਨਾਂ ਨੇ ਇੰਪੀਰੀਅਲ ਪੈਲੇਸ ਦੇ ਵਿੱਚ ਅ, ਉੱਥੇ ਆ ਕੇ ਆਪ ਉਹਨਾਂ ਨੂੰ ਜੀ ਆਇਆਂ ਨੂੰ ਜਿਹੜਾ ਉਹ ਅ, ਆਖਿਆ ਹੈਗਾ ਆ। ਸੋ ਹੁਣ ਨਿਜ਼- ਨਜ਼ਰ ਜਿਹੜੀ ਸਾਰਿਆਂ ਦੀ ਅਮਰੀਕਾ ਤੇ ਚਾਈਨਾ ਦੇ ਉੱਤੇ ਜਿਹੜੀ ਉਹ ਚੱਲ ਰਹੀ ਆ, ਟਰੰਪ ਤੇ ਸ਼ੀ ਜਿਨਪਿੰਗ ਦੇ ਉੱਤੇ ਚੱਲ ਰਹੀ ਆ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਗੱਲ ਆਖੀ ਆ ਵੀ ਆਉਂਦੇ ਦਿਨਾਂ ਦੇ ਵਿੱਚ ਵਾਸ਼ਿੰਗਟਨ ਪਹੁੰਚਣ ਤੋਂ ਪਹਿਲਾਂ ਪਹਿਲਾਂ ਅ, ਜਿਹੜਾ ਆ ਅ, ਉਹ ਉੱਥੇ ਅ, ਇਹਨਾਂ ਦਾ ਸਮਝੌਤਾ ਜਿਹੜਾ ਉਹ ਹੋ ਜਾਊਗਾ। ਅ, ਇੱਕ ਪੋਸਟ ਇਹ ਵੀ ਅ, ਜਿਹੜੀ ਉਹ ਅ, ਚੱਲ ਰਹੀ ਆ ਵੀ ਕਿਸ ਤਰੀਕੇ ਦੇ ਨਾਲ ਅ, ਅ, ਜਿਹੜਾ ਆ ਮਲੇਸ਼ੀਆ ਤੇ ਕੰਬੋਡੀਆ ਦੇ ਦਰਮਿਆਨ ਜਿਹੜਾ ਲੜਾਈ ਸੀਗੀ, ਉਹ ਵੀ ਜਿਹੜੀ ਉਹਨਾਂ ਨੇ ਅ, ਰੋਕ ਦਿੱਤੀ ਹੈਗੀ ਆ। ਉਹਨਾਂ ਦੇ ਵਿੱਚ ਵੀ ਜਿਹੜਾ ਇੱਕ ਪੀਸ ਦੀ ਸਮਿਟ ਜਿਹੜੀ ਉਹ ਕਰਾ ਦਿੱਤੀ ਆ, ਪੀਸ ਜਿਹੜੀ ਆ ਉਹਨਾਂ ਨੇ ਆਪਸ ਦੇ ਵਿੱਚ ਅ, ਜਿਹੜੀ ਉਹ ਕਰਾਈ ਆ। ਸੋ ਅ, ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ। ਇਸੇ ਦਰਮਿਆਨ ਹਰਜੋਤ ਸਿੰਘ ਜੀ, ਜਿਹੜਾ ਅਮਰੀਕਾ ਦੇ ਇੰਟਰਨਲ ਤੇ ਪ- ਪਰ ਕਿਉਂਕਿ ਉਹ ਬਾਹਰ ਸੀਗੇ, ਗੱਲ ਉੱਥੇ ਜਿਹੜੀ ਉਹ ਚੱਲੀ ਵਾਈਸ ਪ੍ਰੈਜ਼ੀਡੈਂਸੀ ਦੇ ਬਾਰੇ ਜਦ ਉਹਨਾਂ ਨੂੰ ਪੁੱਛਿਆ ਗਿਆ, ਥਰਡ ਟਰਮ ਦੇ ਬਾਰੇ ਵੀ ਜਦ ਪੁੱਛਿਆ ਗਿਆ ਤਾਂ ਉਹਨਾਂ ਨੇ ਨਾ ਨਹੀਂ ਕੀਤੀ। ਅਮਰੀਕਾ ਦਾ ਸੰਵਿਧਾਨ ਜਿਹੜਾ ਆ ਅਮੈਂਡਮੈਂਟ ਇਹ ਕਹਿੰਦਾ ਆ ਵੀ ਤੀਜੀ ਟਰਮ ਕਿਸੇ ਵੀ ਰਾਸ਼ਟਰਪਤੀ ਦੀ ਹੋ ਨਹੀਂ ਸਕਦੀ, ਪਰ ਟਰੰਪ ਹੁਣੇ ਰਿਜੈਕਟ ਕਰ ਰਹੇ ਆ। ਵੀਕਐਂਡ ਦੇ ਉੱਤੇ ਸਟੀਵ ਬੈਨਨ ਅ, ਨੇ ਤਾਂ ਪੱਕਿਆਂ ਕਰ ਦਿੱਤਾ, ਕਹਿੰਦੇ ਵੀ ਦੋ ਹਜ਼ਾਰ ਅਠਾਈ ਦੇ ਵਿੱਚ ਟਰੰਪ ਆ ਰਿਹਾ ਆ, ਤੁਸੀਂ ਰੋਕ ਕੇ ਦੇਖ ਲਓ ਜੇ ਰੋਕ ਜਿਹੜਾ ਇੱਕ ਹਿਸਾਬ ਦੇ ਨਾਲ ਹੁੰਦਾ ਆ। ਸੋ ਅ, ਇੱਕ ਹੋਰ ਕ੍ਰਾਈਸਿਸ ਇੱਕ ਹਿਸਾਬ ਦੇ ਨਾਲ ਥਰਡ ਟਰਮ ਵਾਲਾ ਅ, ਜਿਹੜਾ ਆ ਉਹ ਅ, ਚੱਲ ਰਿਹਾ ਹੈਗਾ ਆ, ਰੌਲਾ ਰੱਪਾ ਪੈ ਰਿਹਾ ਆ। ਹੁਣ ਇਹ ਨਹੀਂ ਪਤਾ ਵੀ ਇਹ ਖੇਡਣ ਨੂੰ ਖਿਡੌਣਾ ਫੜਾ ਦਿੰਦੇ ਆ ਡੈਮੋਕ੍ਰੇਟਾਂ ਨੂੰ ਜਾਂ ਅਸਲ ਦੇ ਵਿੱਚ ਇਹਦੇ ਪਿੱਛੇ ਕੋਈ ਜਿਹੜੀ ਆ ਉਹ ਭਾਵਨਾ ਇਹਨਾਂ ਦੀ ਹੈਗੀ ਆ ਜਾਂ ਨਹੀਂ। ਗੈਵਿਨ ਨਿਊਸਮ ਤੇ ਹੋਰ ਜਿਹੜੇ ਡੈਮੋਕ੍ਰੇਟ ਆ, ਉਹ ਇਹ ਜ਼ਰੂਰ ਇਸ ਚੀਜ਼ ਨੂੰ ਕਾਫੀ ਜ਼ਿਆਦਾ ਅ, ਅ, ਜਿਹੜਾ ਉਹ ਹਵਾ ਦਿੰਦੇ ਆ, ਅ, ਗੱਲ ਜਿਹੜੀ ਉਹ ਚੱਕਦੇ ਆ ਵੀ ਟਰੰਪ ਹੁਣੀ ਕਿਸ ਤਰੀਕੇ ਦੇ ਨਾਲ ਥਰਡ ਟਰਮ ਦੀ ਜਿਹੜੀ ਉਹ ਗੱਲ ਕਰਦੇ ਆ ਕਿ ਅ, ਅ, ਮ- ਹੋਰ ਜਿਹੜੇ ਚੱਲ ਰਹੇ ਮੁੱਦਿਆਂ ਤੋਂ ਇਹਨਾਂ ਸਾਰਿਆਂ ਦਾ ਮਨ ਭਟਕਾ ਕੇ ਇਸ ਦੇ ਉੱਤੇ ਗੱਲ ਕਰਨ, ਇਹ ਇੱਕ ਅ, ਵੀ ਜਿਹੜੀ ਇਹ ਟੈਕਟਿਕ ਹੋ ਸਕਦੀ ਆ, ਜਾਂ ਜੇ ਸੀਰੀਅਸ ਆ ਫਿਰ ਤਾਂ ਕਾਫੀ ਕੰਮ ਖਰਾਬ ਹੋ ਸਕਦਾ ਆ। ਅ, ਪਰ ਇਹ ਆ ਵੀ ਉਹਨਾਂ ਨੇ ਕਾਫੀ ਅ, ਅ, ਇਸ ਦੇ ਬਾਬਤ ਅ, ਜਿਹੜਾ ਉਹ ਗੱਲ ਅ, ਕਰ ਰਹੇ ਆ। ਸੋ ਥਰਡ ਟਰਮ ਦੀ ਚਰਚਾ ਇੱਕ ਵਾਰੀ ਫੇਰ ਹਰਜੋਤ ਸਿੰਘ ਜੀ ਅ, ਹਰ ਹਫਤੇ ਦੋ ਹਫਤੇ ਬਾਅਦ ਇਹ ਜਿਹੜੀ ਉਹ ਛਿੜ ਹੀ ਪੈਂਦੀ ਹੈਗੀ ਆ।
ਜੀ ਬਿਲਕੁਲ। ਅ, ਇਸ ਤੋਂ ਬਾਅਦ ਜਿਹੜੀਆਂ ਹੋਰ ਖਬਰਾਂ ਵੀ ਆ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਨਾਲ ਜੇ ਸਾਂਝੀਆਂ ਕਰਦੇ ਜਾਈਏ, ਪਲੱਸ ਯੂ ਐਸ ਗਵਰਨਮੈਂਟ ਦੀਆਂ, ਅ, ਬਹੁਤ ਕੁਝ ਇਸ ਟਾਈਮ ਦੇ ਉੱਤੇ ਚੱਲ ਰਿਹਾ ਹੈਗਾ। ਜੋ ਸਪੀਕਰ ਹੈਗੇ ਮਾਈਕ ਜੌਨਸਨ, ਉਹਨਾਂ ਨੇ ਇਹ ਕਿਹਾ ਆ ਵੀ ਅ, ਜੋ ਡੈਮੋਕਰੇਟਸ ਆ ਉਹ ਨਹੀਂ ਡੀਲ ਬਣਨ ਦੇ ਰਹੇ ਹੈਗੇ ਗਵਰਨਮੈਂਟ ਫੰਡਿੰਗ ਨੂੰ ਲੈ ਕੇ, ਪਰ ਅ, ਜਿਹੜੇ ਰਿਪਬਲਿਕਨ ਲਾ ਮੇਕਰਸ ਹੈਗੇ ਆ, ਕਹਿੰਦੇ ਵੀ ਉਹ ਆਪਣੇ ਆਪਣੇ ਡਿਸਟ੍ਰਿਕਟ ਦੇ ਵਿੱਚ ਕ੍ਰਿਟੀਕਲ ਵਰਕ ਜਿਹੜਾ ਆ ਉਹ ਕਰ ਰਹੇ ਹੈਗੇ ਆ। ਕਹਿੰਦੇ ਵੀ ਡੇ ਟੂ ਡੇ ਜਿਹੜਾ ਮੈਟਰ ਆ ਉਸ ਨੂੰ ਇਵੈਲੂਏਟ ਕਰ ਰਹੇ ਹੈਗੇ ਆ। ਅ, ਕਹਿੰਦੇ ਵੀ ਆ ਇਹ ਪਬਲਿਕ ਸਟੰਟ ਇੱਕ ਤਰ੍ਹਾਂ ਦੇ ਨਾਲ ਕਰ ਰਹੇ ਆ, ਪਰ ਜਿਹੜੇ ਰਿਪਬਲਿਕਨਸ ਆ ਉਹ meaningful work of their careers ਉਹ ਕਰ ਰਹੇ ਹੈਗੇ ਆ। ਅਹ ਉਹ ਕਹਿੰਦੇ ਵੀ ਮੈਂ ਆਪਣੇ ਜਿਹੜੇ ਰਿਪਬਲਿਕਨਸ ਆ ਉਹਨਾਂ ਨੂੰ ਜਿੱਥੇ ਕੰਮ ਕਰ ਰਿਹਾ ਉਹਨਾਂ ਉੱਥੋਂ ਪੁੱਲ ਨਹੀਂ ਕਰਨਾ ਚਾਹੁੰਦਾ ਹੈਗਾ, ਸੋ ਉੱਥੇ ਉਹ ਕਰ ਰਹੇ ਆ। ਪਰ ਏਅਰ ਟ੍ਰੈਫਿਕ ਕੰਟਰੋਲਰਸ ਨੇ ਨੂੰ ਜਿਹੜੀ ਪਹਿਲੀ ਪੇਮੈਂਟ ਜਾਣੀ ਸੀ ਉਹਨਾਂ ਦੀ ਪੇ ਰੋਲ ਦੀ, ਉਹ ਮਿਸ ਕਰ ਗਏ ਹੈਗੇ ਆ। ਬਹੁਤ ਸਾਰੇ ਜਿਹੜੇ ਏਅਰਪੋਰਟਸ ਆ ਉੱਥੇ ਏਅਰ ਟ੍ਰੈਫਿਕ ਕੰਟਰੋਲਰਸ ਦੀ ਗਿਣਤੀ ਘਟ ਗਈ ਹੈਗੀ ਆ। ਅਹ ਇਹ ਆਪਾਂ ਪਿਛਲੇ ਸਮਿਆਂ ਦੇ ਵਿੱਚ ਵੀ ਤੁਹਾਡੇ ਨਾਲ ਜਿਹੜੀਆਂ ਖਬਰਾਂ ਆ ਸਾਂਝੀਆਂ ਕਰਦੇ ਹੈਗੇ ਆ, ਅਹ ਕਰਦੇ ਰਹੇ ਹੈਗੇ ਆ। ਐਫ ਐਫ ਏ ਨੇ ਕਿਹਾ ਵੀ ਜਿਹੜੀ ਸਟਾਫਿੰਗ ਪ੍ਰੋਬਲਮ ਆ, ਅਹ ਅੱਜ ਯਾਨੀ ਕਿ ਮੰਡੇ ਨੂੰ ਲਾਸ ਏਂਜਲਸ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਉਹ ਫਲਾਈਟਸ ਨੂੰ ਡਿਲੇ ਕਰ ਰਹੀ ਹੈਗੀ ਆ। ਅਹ ਕਹਿੰਦੇ ਵੀ ਇਹ ਸਹੀ ਈਸਟਰਨ ਸਟੈਂਡਰਡ ਟਾਈਮ ਜੋ ਆ ਉਸ ਤੱਕ ਜਿਹੜਾ ਡਿਲੇ ਆ ਉਹ ਚੱਲਦਾ ਰਹੂਗਾ।
ਜੀ।
ਤੇ ਚਾਈਨਾ ਦੇ ਜਿਹੜੇ ਫੋਰਨ ਮਿਨਿਸਟਰ ਹੈਗੇ ਆ ਉਹ ਆਪਣੇ ਮਾਰਕੋ ਰੂਬੀਓ ਉਹਨਾਂ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈਗੀ ਆ। ਅਹ ਇਹ ਬਿਲਕੁਲ ਜਦੋਂ ਜ਼ੀ ਜਿਨਪਿੰਗ ਦੀ ਮੀਟਿੰਗ ਕਹਿੰਦੇ ਹੋਣ ਜਾ ਰਹੀ ਆ ਇਸ ਹਫਤੇ ਦੇ ਐਂਡ ਤੇ, ਉਸ ਤੋਂ ਪਹਿਲਾਂ ਦੀ ਜਿਹੜੀ ਇਹ ਨੈਗੋਸੀਏਸ਼ਨ ਜਾਂ ਅਹ ਗੱਲਬਾਤ ਆ ਉਹ ਚੱਲ ਰਹੀ ਹੈਗੀ ਆ। ਅਹ ਚਾਈਨਾ ਹੋਪ ਕਰ ਰਿਹਾ ਵੀ ਯੂ ਐਸ ਉਹਨਾਂ ਦੇ ਨਾਲ ਕੰਮ ਕਰੂਗਾ ਤੇ ਉਹ ਹਾਈ ਲੈਵਲ ਇੰਟਰੈਕਸ਼ਨ ਮੀਟਿੰਗ ਜਿਹੜੀ ਆ ਉਸ ਦੀ ਤਿਆਰੀ ਕਰ ਰਹੇ ਹੈਗੇ ਆ ਦੋਨਾਂ ਮੁਲਕਾਂ ਦੇ ਵਿਚਕਾਰ ਜੋ ਹੋਣੀ ਆ। ਫੋਰਨ ਮਿਨਿਸਟਰ ਜੋ ਚਾਈਨਾ ਦੇ ਵਾਂਗ ਜੀ, ਅਹ ਉਹਨਾਂ ਨੇ ਫੋਨ ਕਾਲ ਜੋ ਯੂ ਐਸ ਦੇ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਉਹਨਾਂ ਨਾਲ ਹੋਈ ਹੈਗੀ ਆ, ਅਹ ਉਹ ਕਨਫਰਮ ਕੀਤਾ ਹੈ। ਸਟੇਟ ਰਨ ਮੀਡੀਆ ਜ਼ਿਨਹੁਆ ਉਹਨਾਂ ਨੇ ਵੀ ਇਸ ਗੱਲਬਾਤ ਨੂੰ ਜਿਹੜਾ ਆ ਕਨਫਰਮ ਕੀਤਾ ਹੈਗਾ।
ਜੀ।
ਜੀ।